ਵੇਖ ਲਓ, ਵੇਖ ਲਓ, ਵੇਖ ਲਓ, ਜਲੰਧਰ ਪੁਲਿਸ ਦੇ ਹਾਲ ਵੇਖ ਲਓ। ਇਹ ਤਸਵੀਰਾਂ ਨੇ ਜਲੰਧਰ ਵੈਸਟ ਦੀਆਂ। ਇੱਥੇ ਇੱਕ ਪਲਾਟ ਦੇ ਵਿੱਚ ਬੰਦ ਬੋਰੀ 'ਚ ਲਾਸ਼ ਮਿਲੀ ਹੈ। ਲੋਕਾਂ ਨੇ ਪੁਲਿਸ ਨੂੰ ਖਬਰ ਦੇ ਦਿੱਤੀ, ਪਰ 1 ਘੰਟੇ, 2 ਘੰਟੇ, 3 ਘੰਟੇ, ਲਗਭਗ 5 ਘੰਟੇ ਤੱਕ ਬੋਰੀ 'ਚ ਪਈ ਲਾਸ਼ ਪੁਲਿਸ ਨੇ ਰੋਲ ਕੇ ਰੱਖਤੀ। ਮਸਲਾ ਸੀ ਹੱਦਬੰਦੀ, ਕਿਉਂਕਿ ਪੁਲਿਸ ਨੂੰ ਲੱਗਦਾ ਸੀ ਕਿ ਇਹ ਇਲਾਕਾ ਉਹਨਾਂ ਦੇ ਇਲਾਕੇ 'ਚ ਨਹੀਂ ਪੈਂਦਾ। ਫਿਰ ਆਖਰਕਾਰ ਲੋਕਾਂ ਨੇ ਮੌਕੇ ਤੇ ਐਕਸ ਐਮਐਲਏ ਨੂੰ ਬੁਲਾ ਲਿਆ ਔਰ ਐਕਸ ਐਮਐਲਏ ਨੇ ਆ ਕੇ ਤਸਦੀਕ ਕੀਤਾ ਕਿ ਇਹ ਤਾਂ ਸਾਡੇ ਹਲਕੇ 'ਚ ਹੀ ਪੈਂਦੀ ਹੈ, ਜਿਸ ਤੋਂ ਬਾਅਦ ਚੋਂ ਭਾਰਗੋ ਕੈਂਪ ਪੁਲਿਸ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਇਹ ਇਲਾਕਾ ਉਹਨਾਂ ਦੇ ਇਲਾਕੇ 'ਚ ਪੈ ਰਿਹਾ ਹੈ ਤੇ ਉਹ ਅਗਲੀ ਕਾਰਵਾਈ ਕਰਨ ਜਾ ਰਹੇ ਨੇ। ਪਰ ਸਵਾਲ ਇਹ ਉੱਠਦਾ ਹੈ ਕਿ 5 ਘੰਟੇ ਤੱਕ ਲਾਸ਼ ਰੁਲ ਗਈ।
비주식회사를 아내로
ਸੋ ਹੁਣ ਵੱਡਾ ਸਵਾਲ ਹੈ ਕਿ ਆਖਰਕਾਰ ਇੱਥੇ ਬੋਰੀ 'ਚ ਲਾਸ਼ ਪਾ ਕੇ ਕਿਸ ਨੇ ਸੁੱਟੀ ਔਰ ਜਿਸ ਤਰੀਕੇ ਨਾਲ ਇਹ ਕਤਲ ਜਾਪਦਾ ਹੈ ਤੇ ਇਹ ਕਤਲ ਕੌਣ ਕਰ ਗਿਆ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
2023년 7월 10일 3억 9천만 원.
ਆਪਣਾ ਜੀ?
ਭਾਈ, ਨਾਮ ਮੇਰਾ ਹਰਸ਼ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ ਭਾਈ ਤੁਸੀਂ?
ਭਾਈ, ਇੱਥੇ ਲੋਕਲ ਹੀ ਆ।
ਭਾਈ, ਕੀ ਮਾਮਲਾ ਕੀ ਹੋਇਆ ਸਾਰਾ, ਮਾੜਾ ਬਰੀਕੀ ਦੱਸਿਓ
ਭਾਈ, ਇਦਾਂ ਹੀ ਆ, ਆਈ ਖੜੇ ਸੀਗੇ ਤੇ ਘਰੋਂ ਇਨਫੋਰਮੇਸ਼ਨ।
ਕਰੀਬ ਕਿੰਨੇ ਵਜੇ ਦਾ ਟਾਈਮ ਸੀ ਉਦੋਂ ਜਦੋਂ ਤੁਹਾਨੂੰ ਪਤਾ ਲੱਗਾ?
ਭਾਈ, ਆਪਣੇ 3 ਵਜੇ ਦਾ ਟਾਈਮ ਤਾਂ ਹੈਗਾ ਹੀ ਆ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਭਾਜੀ?
ਹੁਣ ਤੁਹਾਡੇ ਸਾਹਮਣੇ ਹੀ ਆ, 7 ਵਜੇ ਚੱਲੇ ਭਾਈ।
ਤੇ ਉਦੋਂ ਦੀ ਡੈੱਡ ਬੋਡੀ ਇੱਥੇ ਪਈ ਏਦਾਂ ਹੀ?
ਇੱਥੇ ਪਈ ਹੈ, ਇੱਥੇ ਪਈ ਹੈ, ਕੋਈ ਕਾਰਵਾਈ ਨਹੀਂ ਭਾਜੀ।
ਕੀ ਕਾਰਨ ਕੀ ਜਿਹੜਾ ਇੱਥੇ ਪਈ ਡੈੱਡ ਬੋਡੀ? ਪੁਲਿਸ ਆ ਚੁੱਕੀ ਪਰ ਉਹ ਡੈੱਡ ਬੋਡੀ ਕਬਜ਼ੇ 'ਚ ਨਹੀਂ ਕਰ
ਕਾਰਵਾਈ ਨਹੀਂ ਕਰਦੇ ਪਏ। ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਦੁਨੀਆ ਇਕੱਠੀ ਹੋਈ, ਪੁਲਿਸ ਮੁਲਾਜ਼ਮ ਦੇ ਕਿੰਨੀ ਪੁਲਿਸ ਖੜੀ ਹੋਈ ਆ।
ਨਹੀਂ, ਕੀ ਵਜ੍ਹਾ ਕਾਰਨ ਕੀ ਹੈ ਕਿ ਸੁਣਨ ਨੂੰ ਜਿੱਦਾਂ ਕਹਿ ਰਹੇ ਕਿ ਥਾਣੇ ਦਾ ਹੀ ਨਹੀਂ ਪਤਾ ਲੱਗ ਰਿਹਾ, ਚੌਂਕੀ ਨਹੀਂ ਪਤਾ ਲੱਗ ਰਹੀ ਇਹਨਾਂ ਨੂੰ।
ਹਾਂਜੀ ਹਾਂਜੀ ਭਾਈ, ਕੋਈ
ਮੈਂ 3, 4, 5 ਘੰਟੇ ਚ ਆਹੀ ਕੁਝ ਦੇਖ ਰਹੇ ਕਿ
ਹਾਂਜੀ ਹਾਂਜੀ, ਕੋਈ ਹੈ ਹੀ ਨਹੀਂ।
ਕਿਵੇਂ ਲੱਗ ਰਿਹਾ ਸ਼ਹਿਰ ਦਾ ਮਾਹੌਲ ਤੇ?
ਭਾਈ, ਬਹੁਤ ਖਰਾਬ ਹੋ ਚੁੱਕਾ, ਸੇਫ ਨਹੀਂ ਹੈਗਾ ਕੋਈ ਬੱਚਾ। ਬੱਚੇ ਬੱਚੇ ਇੱਧਰ ਹੁਣ ਬੁੜੀਆਂ ਸੈਰ ਕਰਨ ਜਾਂਦੀਆਂ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਹਾਂਜੀ।
ਠੀਕ ਹੈ, ਆਪਣਾ ਨਾਮ ਬੋਲ ਦੀ ਵੀਰੇ ਇੱਕ ਦੁਬਾਰਾ।
ਹਰਸ਼ ਹੈ ਭਾਈ ਮੇਰਾ ਨਾਮ।
ਠੀਕ।
ਤੇ ਜਿਹੜੇ ਮੌਕੇ ਤੇ ਪਹੁੰਚੇ ਨੇ।
ਠੀਕ ਹੋ ਜੀ? ਓਕੇ। ਤੇ ਉਹ ਕੋਈ ਆਈ ਹੈ? ਉਹ ਕਿਉਂਕਿ ਉਹਨਾਂ ਦੇ ਖੁੱਲੇ, ਕਿਉਂਕਿ ਇਹ ਜਿਹੜੇ ਪ੍ਰੂਫ ਤਾਂ ਹੀ ਉਹ ਕਲੀਅਰ ਹੁੰਦੇ ਪੁਲਿਸ, ਇਸ ਕਰਕੇ ਸਾਡੀ ਹੱਦਬੰਦੀ ਜਲੰਧਰ ਵੈਸਟ ਦੀ ਹੈ। ਕਹਿੰਦਾ ਡਾਊਟ ਹੈ ਕਿ ਉਹ ਕਲੀਅਰ ਕਰ ਦਿਓ, ਜਲੰਧਰ ਵੈਸਟ ਦੀ ਹੱਦਬੰਦੀ ਉਹ ਥੋੜੀ ਕਲੀਅਰ ਕਰ ਦਿਓ। ਮੈਨੂੰ ਸਾਰੇ ਮੁਹੱਲੇ ਵਾਲੇ ਕੌਂਸਲਰ ਤੇ ਆਪਣੇ ਆ, ਬੁਲਾਇਆ ਮੈਨੂੰ ਸਾਰਿਆਂ ਨੇ, ਇਸ ਕਰਕੇ ਮੈਨੂੰ ਪੁੱਛਦੇ ਪਏ ਆ ਕਿ
ਨਹੀਂ, ਇਹ ਅਸਲ 'ਚ ਨਾ ਇਹ ਵਡਾਲੇ ਪਿੰਡ ਦੀ ਜ਼ਮੀਨ ਹੈ, ਪਿੰਡ ਵਡਾਲੇ ਜ਼ਮੀਨ ਹੈ, ਪਰ ਇਹ ਹੁਣ ਇਹ ਮਤਲਬ ਕਹਿਣ ਦੇ ਮੁਤਾਬਕ ਇਹ ਵੈਸਟ 'ਚ ਆ ਗਈ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਜੀ ਕਿ ਵਡਾਲੇ ਜ਼ਮੀਨ ਹੈ, ਪਿੰਡ ਵਡਾਲੇ ਜ਼ਮੀਨ ਹੈ, ਇਹ ਕਲੀਅਰ ਹੈ ਜੀ। ਇਸ ਕਰਕੇ ਉਹਨਾਂ ਦਾ ਬਣਦਾ, ਪਰ ਹੁਣ ਇਹ ਕਹਿੰਦੇ ਸਰ ਹੁਣ ਜਿਵੇਂ ਆ ਗਏ ਜਾਂ ਹੋਰ ਵੀ ਆਸੇ ਪਾਸੇ ਕਹਿੰਦੇ ਸ਼ਹਿਰ ਦਾ। ਠੀਕ ਹੈ ਜੀ, ਕਰਦੇ ਕਾਰਵਾਈ।
ਠੀਕ ਹੈ।
ਹੋ ਗਏ ਜਿਹੜੀ ਡੈੱਡ ਬੋਡੀ ਇਦਾਂ ਹੀ ਇੱਥੇ ਪਈ ਹੋਈ ਆ, ਇਲਾਕੇ ਦੇ ਲੋਕ ਕਹਿੰਦੇ ਨੇ ਲੈ ਕੇ ਨਹੀਂ ਜਾ ਰਹੇ, ਹੱਦਬੰਦੀ ਦੇ ਵਿੱਚ ਹੁਣ ਟੁੱਟੀ ਹੋਈ ਜੀ।
ਹੱਦਬੰਦੀ ਦੀ ਜਿਹੜੀ ਹੈ ਜਲੰਧਰ ਵੈਸਟ ਦੀ ਹੈ, ਭਾਰਗੋ ਕੈਂਪ ਥਾਣੇ ਦੀ ਹੈ। ਓਕੇ, ਇਸ ਏਰੀਏ ਦੀ ਮੈਂ ਨੁਮਾਇੰਦਗੀ ਕੀਤੀ ਹੈ। ਇਹ ਪੁਰਾਣਾ ਹਲਕਾ ਜਲੰਧਰ ਵੈਸਟ ਹੀ ਹੈ ਸਾਰਾ, ਕਿਹੜਾ ਕੋਈ ਨਵਾਂ ਹਲਕਾ। ਸਾਡੇ ਇਲਾਕੇ ਦੇ ਜਿਹੜੇ ਸਾਡੇ ਇੱਥੋਂ ਇਲੈਕਸ਼ਨ ਲੜੇ ਆ ਬੱਬਲ ਜੀ, ਉਹ ਵੀ ਨਾਲ ਆਏ ਆ। ਮੈਨੂੰ ਸਾਰੇ ਦਾ ਫੋਨ ਆ ਰਿਹਾ ਸੀ। ਸਾਡੇ ਕੌਂਸਲਰ ਵੀ ਇੱਥੋਂ ਜਿਹੜੇ ਆ, ਉਹ ਵੀ ਸਾਡੇ ਅਜੇ ਬੱਬਲ ਜੀ ਆ, ਪਰਲੀ ਸਾਡੇ ਦਰਸ਼ਨ ਭਗਤ ਜੀ ਆ। ਤੇ ਇਸ ਕਰਕੇ ਹੈ ਕਿ ਜੋ ਵੀ ਹੈ ਪੁਲਿਸ ਕਲੀਅਰ ਕਰਨਾ ਚਾਹੀਦਾ ਕਿ ਕਿਹਦੀ ਬੋਡੀ ਹੈ, ਕਿੱਦਾਂ ਆਈ ਹੈ, ਕੋਈ ਸੱਟ ਕੇ ਗਿਆ, ਕਿਹਦਾ ਮਰਡਰ ਹੋਇਆ, ਕਿਹੜੇ ਸਾਡੇ ਜਲੰਧਰ ਵੈਸਟ ਦਾ ਇਹਨਾਂ ਕੋਈ ਪਰਿਵਾਰ ਦਾ ਜੀ ਹੋਵੇ, ਮਾਂ-ਬਾਪ ਡਿੱਗਦੇ ਹੋਣ ਕਿਤੇ, ਕਿ ਲੇਡੀਜ਼ ਹੈ ਕਿ ਲੜਕਾ, ਮੈਨੂੰ ਵੀ ਨਹੀਂ ਪਤਾ ਜੀ ਕਲੀਅਰ। ਕਿ ਮਾਂ ਬਾਪ ਨੇ ਕਿਤੇ ਉਡੀਕਦੇ ਹੋਣ ਕਿ ਸਾਡਾ ਬੱਚਾ ਕਿੱਥੇ।
4 ਤੋਂ 5 ਘੰਟੇ ਹੋ ਚੁੱਕੇ, ਹਾਲੇ ਤੱਕ ਇਹਨਾਂ ਕੋਈ ਏਰੀਆ ਨਹੀਂ ਵੈਰੀਫਾਈ ਹੋਇਆ। ਕਿੱਡੀ ਕਿੱਡੀ ਵੱਡੀ ਗੱਲ ਹੈ।
ਮੈਂ ਪੁਲਿਸ ਕੋ ਵੈਰੀਫਾਈ ਤੇ ਏਰੀਆ ਜਲੰਧਰ ਵੈਸਟ ਹੈ।
ਮੈਂ ਪੁਲਿਸ ਹੱਦਬੰਦੀ ਜੀ ਅਜੇ ਉਲਝੀ ਹੋਈ ਹੈ ਕਿ
ਜਲੰਧਰ ਵੈਸਟ ਹੈ, ਮੈਂ ਕਹਿ ਰਿਹਾ ਜੀ।
ਪੁਲਿਸ ਨੂੰ ਨਹੀਂ ਪਤਾ ਲੱਗ ਰਿਹਾ ਤੇ
ਪੁਲਿਸ ਨੂੰ ਨਹੀਂ ਪਤਾ, ਜਿਹੜੇ ਲੋਕਾਂ ਨੇ ਇਲੈਕਸ਼ਨ ਲੜੇ, ਇਲੈਕਸ਼ਨ ਦੇ ਲਈ, ਵੋਟਾਂ ਦੇ ਲਈ ਪਤਾ ਹੁੰਦੀ ਹੱਦਬੰਦੀ? ਵੋਟਾਂ ਦੇ ਲਈ ਹੱਦਬੰਦੀ ਪਤਾ ਹੁੰਦੀ ਹੈ। ਏਰੀਆ ਜਲੰਧਰ ਵੈਸਟ ਹੈ। ਇਹ ਜਿਹੜਾ ਇਹ ਏਰੀਆ ਅਜੇ ਬੱਬਲ ਦਾ
ਜੀ। ਇਹ ਕਾਂਸ਼ੀ ਨਗਰ ਵਾਲੀ।
ਕਾਂਸ਼ੀ ਨਗਰ, ਇਹ ਤੁਹਾਡੇ 'ਚ ਪੈਂਦੇ, ਇੱਥੇ ਤੁਹਾਡੇ ਵਾਰਡ 'ਚ ਹੈ ਨਾ? ਇਹ ਦਰਸ਼ਨ ਤੇ ਦੋਨਾਂ ਦੇ ਵਿੱਚ ਇਹ ਜਿਹੜੀ ਹੈ ਬਾਰਡਰ ਲਾਈਨਿੰਗ ਹੈ। ਇੱਥੇ ਕਾਉਂਸਲਰ ਹੈ, ਉਹ ਵੀ ਆਪਣੇ ਹੀ ਹੈ, ਉਹ ਵੀ ਆ ਰਹੇ ਆ। ਸਾਡੇ ਸਾਰੇ ਸਾਥੀ ਪਹੁੰਚ ਗਏ ਇੱਥੇ, ਮੈਨੂੰ ਉਹਨਾਂ ਦਾ ਫੋਨ ਆਇਆ, ਪਰ ਪੁਲਿਸ ਨੂੰ ਕਲੀਅਰ ਕਰਨਾ ਚਾਹੀਦਾ।
ਪਰ ਦੇਖੋ ਨਾ, ਕਿਸੇ ਵੀ ਪਰਿਵਾਰ ਦਾ ਜੀ ਹੋ ਸਕਦਾ ਕਿ ਕਿੱਥੋਂ ਆਇਆ, ਕਿੱਦਾਂ ਇੱਥੇ ਡੈੱਡ ਬੋਡੀ ਪਹੁੰਚੀ ਜਾਂ ਕਿਸ ਜਿਹੜੇ ਹਾਲਾਤਾਂ ਦੇ ਵਿੱਚ ਇੱਥੇ ਜੋ ਬੰਦਾ ਪਹੁੰਚਿਆ ਹੋਊਗਾ, ਬੋਰੀ ਦੇ ਵਿੱਚ ਪੈਕ ਹੈ ਜੀ।
ਮਾਂ ਬਾਪ ਡਿੱਗਦਾ। ਪਰ ਇਹ ਬਹੁਤ ਜਲੰਧਰ ਵੈਸਟ ਦੇ ਜਿਹੜੇ ਬੁਰੇ ਹਾਲਾਤ ਹੈ, ਇਹ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਹੈ ਕਿ ਸਰਕਾਰ ਚਿੰਤਾ ਕਿਤੇ ਹੋਰ ਹੈ ਸਰਕਾਰ ਦੀ। ਸਰਕਾਰ ਦੀ ਚਿੰਤਾ ਅੱਜ ਲੁੱਟਣਾ ਕਿੱਦਾਂ ਇਸ ਪੰਜਾਬ ਨੂੰ, ਜਲੰਧਰ ਨੂੰ ਕਿੱਦਾਂ ਲੁੱਟਣਾ। ਅੱਜ ਉਹਨਾਂ ਨੂੰ ਇਹ ਨਹੀਂ ਚਿੰਤਾ ਕਿ ਜਿਹਨਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚੋਂ ਕੰਮ ਤੇ ਜਾਂਦੇ ਜਾਂ ਰੋਜ਼ਗਾਰ ਲਈ ਜਾਂਦੇ ਆ, ਸ਼ਾਮ ਨੂੰ ਜਦੋਂ ਘਰ 'ਚ ਬੱਚਾ ਨਹੀਂ ਆਣਾ, ਉਸ ਪਰਿਵਾਰ ਤੇ ਕੀ ਬੀਤਣੀ ਹੈ। ਅੱਜ ਦੇ ਹਾਲਾਤ ਬਹੁਤ ਬੁਰੇ ਆ। ਇਹ ਉਹ ਜਿਹੜਾ ਏਰੀਆ ਜਿੱਥੇ ਮੈਂ ਖੜਾ, ਨਾਖਾਂ ਵਾਲਾ ਬਾਗ ਦਾ ਰੋਡ ਕਿਹਾ ਜਾਂਦਾ ਇਹਨੂੰ, ਉਹ ਕਾਂਸ਼ੀ ਨਗਰ ਜਿਹੜਾ ਸੱਜੇ ਪਾਸੋਂ ਆਂਦਾ, ਖੱਬੇ ਪਾਸੋਂ ਨਾਖਾਂ ਵਾਲਾ। ਇੱਥੇ ਰਾਤ ਨੂੰ 7 ਵਜੇ ਤੋਂ ਬਾਅਦ ਕੋਈ ਲੰਘਦਾ ਨਹੀਂ ਡਰਦੇ। ਕਿਹਦਾ ਕੋਈ ਮੋਬਾਈਲ ਖੋਤਾ ਜਾਣਾ, ਕਿਹਦੀ ਕੋਈ ਚੈਨ ਖੋਤੀ ਜਾਣੀ ਹੈ, ਕਿਹਦੇ ਕੋਈ ਛੁਰੀ ਵੱਜ ਜਾਣੀ ਹੈ, ਕਿਹਦੇ ਕੋਈ ਚਾਕੂ ਵੱਜ ਜਾਣਾ। ਇਦਾਂ ਦੇ ਹਾਲਾਤ ਬਣੇ ਜਲੰਧਰ ਵੈਸਟ ਦੇ। ਜਿਹੜੇ ਜਲੰਧਰ ਵੈਸਟ ਦੇ ਜਿਹੜੇ ਲੋਕ, ਜਿਹਨਾਂ ਲੋਕਾਂ ਨੇ ਇਸ ਸੱਤਾ ਤੇ ਬਿਠਾਇਆ, ਉਹਨਾਂ ਨੂੰ ਅੱਜ ਕਿਸੇ ਹੋਰ ਕੰਮ ਦੀ ਚਿੰਤਾ ਹੈ, ਉਹਨਾਂ ਨੂੰ ਪਬਲਿਕ ਦੀ ਚਿੰਤਾ ਨਹੀਂ ਹੈ।
ਸ਼ੀਤਲ ਜੀ, ਲੋਕਾਂ ਕੋਲੋਂ ਪੁੱਛਿਆ, ਕਹਿੰਦੇ ਕਿ ਜਿਹੜੀਆਂ ਲਾਈਟਾਂ ਨੇ ਸੋਲਰ ਸਿਸਟਮ ਨਾਲ ਚੱਲਦੀਆਂ, ਕਹਿੰਦੇ ਉਹ ਬਲੈਕ ਆਊਟ ਹੋਣ ਕਰਕੇ ਲਾਈਟਾਂ ਵੀ ਜਿਹੜੀਆਂ ਰਾਤ ਦੇ ਸਮੇਂ ਬੰਦ ਰਹਿੰਦੀਆਂ।
ਇਹ ਲਾਈਟਾਂ ਜਿਹੜੀਆਂ ਹੈਗੀਆਂ, ਇਹ ਚਲੋ ਜੇ ਕੋਈ ਖਰਾਬ ਹੈ, ਜ਼ਰੂਰ ਮਹੱਲੇ ਵਾਲੇ ਕਹਿੰਦੇ ਕਮਿਊਨਿਟੀ ਚੇਂਜ ਵੀ ਹੋ ਸਕਦੀ। ਮੈਨੂੰ ਲੱਗਦਾ ਪ੍ਰਾਈਵੇਟ ਕਲੋਨੀ ਕੱਟੀ ਹੈ ਕਿਸੇ ਨੇ, ਇਹ ਲਾਈਟਾਂ ਉਹਨਾਂ ਨੇ ਲਗਾਈਆਂ, ਇਹ ਗਵਰਨਮੈਂਟ ਦੀ ਲਾਈਟਾਂ ਨਹੀਂ ਹੈ, ਇਹ ਸਰਕਾਰੀ ਲਾਈਟਾਂ ਨਹੀਂ ਹੈ। ਇਹ ਲਾਈਟਾਂ ਉਹਨਾਂ ਦੀ ਜਿਹੜੇ ਪ੍ਰਾਈਵੇਟ ਜਿਹੜੇ ਕੋਈ ਨੇ ਇਹ ਨਜਾਇਜ਼ ਜਿਹੜੀ ਕਲੋਨੀਆਂ ਕੱਟੀਆਂ, ਉਹਨਾਂ ਨੇ ਆਪਣੀ ਕਲੋਨੀ ਦੀ ਸੁੰਦਰਤਾ ਦੇ ਲਈ ਇਹ ਜਿਹੜੀ
ਸ਼ੀਤਲ ਜੀ, 2 ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਲੇਕਿਨ ਹਾਲੇ ਹੱਦਬੰਦੀ ਦਾ ਜਿਹੜਾ ਪਤਾ ਨਹੀਂ ਲੱਗਾ।
ਮੈਂ ਪੁਲਿਸ ਨਾਲ ਗੱਲ ਕਰ ਲੈਂਦਾ।
2 ਘੰਟੇ ਤੋਂ ਬੋਡੀ ਇੱਦਾਂ ਹੀ ਉੱਥੇ ਪਈ ਹੋਈ ਹੈ।
ਮੈਂ ਪੁੱਛ ਲੈਣਾ ਪੁਲਿਸ।
ਲੋਕਾਂ ਦੇ ਲਈ ਪਹੁੰਚੋ, ਕਾਫੀ ਪਬਲਿਕ ਜਿਹੜੀ
ਮੈਂ ਸਾਰਿਆਂ ਨੂੰ ਮਿਲਾਂਗਾ, ਮੈਂ ਸਾਰਿਆਂ ਨੂੰ ਮਿਲਾਂਗਾ।
ਇਸ ਚੀਜ਼ ਨੂੰ ਕਹਿ ਰਹੇ ਸੀ ਕਿ ਜਿਹੜਾ ਡੈੱਡ ਬੋਡੀ ਨੂੰ ਚੱਕਿਆ ਜਾਵੇ, ਚਾਹੇ ਕੋਈ ਵੀ ਕਿਸੇ ਘਰ ਦਾ ਵੀ ਜੀ ਉਹਨੂੰ ਲੈ ਕੇ ਜਾਵੇ।
ਮੈਂ ਸੀ ਇਹੀ ਚਿੰਤਾ ਕਿ ਜਿਸ ਦੀ ਵੀ ਉਹ ਹੈ ਅੰਦਰ ਕੀ ਹੈ, ਜੋ ਵੀ ਹੈ, ਪਰ ਬੜਾ ਬੁਰਾ, ਮੈਂ ਤਾਂ ਕਹਿੰਦਾ ਕੋਈ ਨਾ ਹੀ ਨਿਕਲੇ। ਮੇਰਾ ਮਨ ਹੈ ਤਾਂ ਕੋਈ ਨਾ ਹੀ ਕੁਝ ਨਿਕਲੇ।
ਜੀ।
ਮੈਂ ਬਾਰ-ਬਾਰ ਕਹਿ ਰਿਹਾ, ਪਰ ਜੇ ਕੋਈ ਨਿਕਲਦਾ ਹੈ, ਪਰ ਬੜੀ ਚਿੰਤਾ ਦਾ ਵਿਸ਼ੇ ਹੈ ਕਿ ਕਿਹਦਾ ਪਰਿਵਾਰ ਦਾ ਜੀ ਦਾ ਜਿਹੜਾ ਚਿਰਾਗ ਘਰ ਦਾ ਬੁਝ ਗਿਆ ਹੋਏਗਾ, ਉਸ ਪਰਿਵਾਰ ਨੇ ਕੀ ਉਮੀਦਾਂ ਲਾਈਆਂ ਹੋਣਗੀਆਂ, ਕੀ ਉਮੀਦਾਂ ਹੋਣਗੀਆਂ। ਬਾਕੀ ਜੇ ਇਸ ਬੋਰੀ ਖੁੱਲਣ ਤੋਂ ਬਾਅਦ ਪਤਾ ਲੱਗੇਗਾ।
ਕਿਉਂਕਿ ਇਹਦੇ ਵਿੱਚ ਬੜਾ ਵੱਡਾ ਸਵਾਲ ਹੈ, ਜਿਹੜੀ ਬੋਡੀ ਉਹ ਪੈਕ ਹੈ ਬੋਰੀ ਦੇ ਵਿੱਚ।
ਪਤਾ ਨਹੀਂ ਲੱਗ ਰਿਹਾ ਨਾ ਕਿ ਬੋਡੀ ਪੁਲਿਸ ਕੋ ਕਲੀਅਰ ਕਰ ਲੈਂਦੇ ਆ, ਮੈਂ ਪੁੱਛ ਲੈਣਾ, ਮੈਂ ਪੁੱਛ ਲੈਣਾ ਪੁਲਿਸ ਨੂੰ, ਮੈਂ।
ਕਿਸੇ ਚੀਜ਼ 'ਚ ਤੇ ਲੈ ਕੇ ਆਏ ਹੋਣਗੇ।